ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਹੁਣ ਆਪਾਂ ਜਾ ਰਹੇ ਹਾਂ ਬਈ ਚੰਡੀਗੜ੍ਹ, ਤੇ ਉਹ ਟਰੀਟਮੈਂਟ ਵਾਸਤੇ ਦਿਖਾਉਣ ਜਾ ਰਹੇ ਹਾਂ ਲੈਗ। ਤੇ ਇੱਕ ਆਹ ਮੁੰਡਾ ਗਾ ਤੇ ਇੱਕ ਆ ਬੈਠਾ ਜਿਹੜਾ ਇੱਧਰ ਚਿੱਟਾ ਜਿਹਾ, ਇਹ ਉਹ ਆਗਾ ਭਾਂਡੇ ਮਾਂਜਦਾ ਜਿਹੜਾ ਮੇਰੇ ਨਾਲ ਬੈਠਾ। ਤੇ ਹੁਣ ਅਸੀਂ ਬੈਠੇ ਹਾਂ ਫਿਲਹਾਲ ਤਿੰਨ ਕੋਣੀਆਂ ਤੇ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਕੀ ਕੀ ਹੁੰਦਾ। ਆਹ ਤਿੰਨ ਕੋਣੀਆਂ ਨੇ ਸਾਡੇ ਮਾਨਸ ਵਾਲੀਆਂ, ਦੇਖ ਰਹੇ ਹੋ। ਅਸੀਂ ਹੁਣ ਵੇਟ ਕਰ ਰਹੇ ਹਾਂਗੇ। ਤੇ ਗੱਡੀ ਸੀਗੀ, ਗੱਡੀ ਕਰਵਾਈ ਸੀਗੀ, ਆਉਣ ਵਾਲੀ ਹੈਗੀ, ਮਾਨਸਾ ਬੈਠੇ ਆਂਗੇ। ਇਹ ਵੀ ਉਹ ਖੜੀ ਆ ਸਾਡੀ ਗੱਡੀ, ਗੱਡੀ ਆ ਚੁੱਕੀ ਆ।
ਮੈਂ ਜੀ ਮੈਂ ਟਾਈਮ ਕੱਢ ਨਹੀਂ, ਮੈਂ ਤਾਂ ਗੱਡੀ ਫੜਾ ਦੇਣਾ। ਉਹ ਬੰਦਾ ਉਹਦਾ ਫੋਨ ਆਇਆ ਤੇਰੇ ਨਾਲ ਪਰਸਨਲ ਮਾਲ ਜਾਂਦਾ ਰਹਿੰਦਾ, ਉਹਨਾਂ ਦਾ ਫੋਨ ਆਇਆ ਸੀ ਮੈਨੂੰ ਲੈ ਕੇ ਆਣਾ।
ਇਹ ਬਸ ਹਵਾ ਲੈ ਲਈਏ ਮਹਾ।
ਕਿੱਧਰ ਚੱਲਿਆ ਤੂੰ?
ਮੌਸਮ ਵਧੀਆ ਹੋ ਰਿਹਾ ਸੀ ਬਾਹਰ।
ਚਾਹ ਦਾ ਕੱਪ ਲਿਆ ਫੜ ਕੇ ਜਾ। ਉਹ ਸਾਹਮਣੇ ਢਾਬਾ ਲੈ ਵੀ ਇੱਥੇ ਗੱਡੀ ਰੋਕ ਗਈ ਆ ਤੇ ਉਹ ਬਾਈ ਗਿਆ ਚਾਹ ਪੀਣਾ ਢਾਬੇ ਤੇ। ਆ ਢਾਬੇ ਤੇ ਰੋਕੀ ਆ ਬਾਈ ਨੇ ਇੱਧਰ, ਤੇ ਉਹ ਗਏ ਨੇ ਚਾਹ ਪੀਣਾ। ਚਾਹ ਬੈਠਾ ਇੱਧਰ ਨਾਲ, ਇਹ ਸੁੱਤਾ ਉੱਠਿਆ ਹੈਗਾ ਹੁਣੇ, ਨੀਂਦ ਪੂਰੀ ਨੀਂਦ ਆਈ ਜਾਂਦੀ ਸੀ ਇਹਨੂੰ ਵਾਲੀ।
ਦੱਬੀ ਨੀਂਦ ਆਈ ਜਾਂਦੀ ਆ ਬੰਦਿਆਂ ਨੂੰ।
ਸਵੇਰੇ ਕਿੰਨੇ ਵਜੇ ਉੱਠਿਆ ਸੀ?
ਪੰਜ ਵਜੇ।
ਹੈਂ, ਪੰਜ ਵਜੇ ਕੀ ਕਰਦਾ ਸੀ ਉੱਠ ਕੇ?
ਪੰਜ ਵਜੇ। ਉਹਨੂੰ ਉੱਠ ਖੜਿਆ ਬਸ।
ਇੰਨੀ ਜਲਦੀ ਦੇਖ ਲਓ, ਇੰਨਾ ਇੰਨਾ ਚਾਅ ਸੀ ਇਹਨੂੰ ਇੱਥੇ ਆਉਣ ਦਾ ਚੰਡੀਗੜ੍ਹ।
ਹੋਰ
ਕਹਿੰਦਾ ਵੀ ਬਾਈ ਮੈਂ ਜਾਊਂ, ਕਹਿੰਦਾ ਤੇਰੇ ਨਾਲ, ਇੰਨਾ ਚਾਅ ਸੀ ਇਹਨੂੰ। ਕਿੰਨਾ ਕੁ ਚਾਅ ਹੈਗਾ ਚੰਡੀਗੜ੍ਹ ਜਾਣ ਦਾ? ਹਾਏ
ਸ਼ਰਮਿੰਦਾ ਹੋ ਗਿਆ ਮੈਂ,
ਸਿਰ ਮੈਂ ਆਦਾ। ਤੇ ਆਹ ਚਿੱਟਾ ਜਿਹਾ ਇਹਦਾ ਇਹਦਾ ਪੂਰਾ ਬੇਸ਼ਰਮੀ ਬੰਦਾ ਹੈਗਾ।
ਨਰਵਸ ਹੋ ਗਿਆ ਸੀ ਉਹ ਤਾਂ।
ਹਾਂ, ਇਹ ਖਾਣ ਪੀਣ ਦਾ ਲਾਲਚ ਵੱਧ ਕਰਦਾ
ਢਿੱਡ ਵਾਸਤੇ ਖਾਣਾ ਹੀ ਆ, ਢਿੱਡ ਵਾਸਤੇ ਤਾਂ ਖਾਣਾ ਹੀ ਆ ਸਭ ਕੁਛ।
ਹੈ। ਵੀ ਢਿੱਡ ਨਿਕਲਿਆ ਵੇ, ਲੋਕ ਘਟਾਉਣ ਨੂੰ ਫਿਰਦੇ, ਤੂੰ ਵਧਾਉਣ ਤੇ ਭੁੱਖਾ ਹੁਣ ਮੈਂ ਕਿਹੜਾ ਹੁਣ ਲੰਗਰ ਖਾ ਕੇ ਆਇਆ ਸਵੇਰੇ, ਮੈਂ ਤਾਂ ਆਪ ਹੀ ਆ ਗਿਆ ਮੈਂ ਤਾਂ।
ਭੁੱਖਾ ਭੁੱਖਾ ਹੁੰਦਾ ਢਿੱਡ ਖਾਲੀ ਹੁੰਦਾ, ਹੁੰਦਾ ਖਾਣਾ ਹੀ ਪੈਂਦਾ। ਫਿਰ ਮੈਂ ਕਿਹੜਾ ਕੁਛ ਖਾਧਾ ਹੁਣ, ਮੈਂ ਤਾਂ ਆਪ ਆਈ ਬੈਠਾ।
ਹਾਂ, ਫਿਰ ਖਾਧਾ ਤਾਂ ਮੈਂ ਵੀ ਨਹੀਂ। ਜਾਂ ਚਾਹ ਪੀ ਆ, ਉਹ ਬਾਈ ਗਏ ਹੋਏ ਨੇ ਢਾਬੇ ਤੇ, ਉੱਥੇ ਪੀਣ ਗਏ ਨੇ ਚਾਹ। ਉਹਨਾਂ ਨੂੰ ਕਹਿੰਦੀ ਕਿ ਮੇਰਾ ਵੀ ਲਾ ਦੋ ਬਾਈ ਇੱਕ ਕੱਪ।
ਆਏਂ ਅਗਲਾ ਕਿਵੇਂ ਪਿਆਊਗਾ?
ਲੈ ਪਿਆਊਗਾ, ਲੈ ਜਾ, ਪੰਜ ਦਸ ਰੁਪਈਆਂ ਦੀ, ਦਸ ਰੁਪਈਆਂ ਦੀ ਦੇਣਗੇ ਚਾਹ, ਵਗ ਜਾ ਲੈ ਜਾ ਰਿਹਾ।
ਨਹੀਂ ਨਹੀਂ,
ਜਿਹੜੇ ਹਿਸਾਬ ਨਾਲ ਢਾਬਾ ਜਿਹਾ ਲੱਗਦਾ ਤਾਂ ਹੈ ਨਹੀਂ ਵੀ ਦਸ ਦੀ ਦੇਣਗੇ। ਚੱਲ ਤੂੰ ਪੰਦਰਾਂ ਲੈ ਜਾ ਯਾਰ, ਵਗ ਜਾ,
ਦੇਸੀ ਘੀ ਦੀ ਚੂਰੀ
ਜਾ ਵਗ ਜਾ। ਦੇਸੀ ਘਿਓ ਦੀ ਚੂਰੀ ਜਾਂ ਦੋ ਪਿੰਨੀਆਂ ਬਟਾ ਲਿਆ ਜਾ, ਜਾਂ ਭਾਜਾ ਪਿੰਨੀਆਂ ਲਿਆ ਦੋ।
ਆਹ ਲਿਖਿਆ ਪਿਆ। ਮੈਂ ਨਹੀਂ ਆਂਦਾ।
ਕਿਉਂ?
ਆਹ ਦੇ ਕੋਠੀ ਕਿੰਨੀ ਸੋਹਣੀ ਪਈ ਗੱਡੀ ਦੇ ਮੂਹਰੇ। ਹੋਰ
ਕੋਠੀ ਦਾ ਚੱਲ ਕੋਈ ਨਾ ਪਈ ਆ, ਤੇ ਤੂੰ ਐਂ ਜਾ ਭੱਜ ਕੇ ਜਾ, ਉਹਨੂੰ ਐਂ ਕਹਿ ਕਿ ਦੋ ਉਹ ਪਿੰਨੀਆਂ ਜਾਂ ਬਟਾ ਲਿਆ ਕਿ ਚੂਰੀ ਕੁੱਟ ਦੋ ਬਈ ਦੇਸੀ ਘਿਓ ਦੀ।
ਕੀ ਕਰਨਾ ਇੰਨਾ ਹੁਣ ਟਾਈਮ ਨਹੀਂ ਹੈਗਾ, ਤਾਂ ਚਾਹ ਪੀ ਕੇ ਹੁਣ ਆ ਜਾਣਗੇ।
ਚਾਹ ਪੀ ਕੇ ਤੂੰ ਕਹਿ ਮੈਂ ਰੋਟੀ ਨਹੀਂ ਖਾ ਕੇ ਆਇਆ, ਕਹਿ ਦੋ ਪਿੰਨੀਆਂ ਭੇਜ ਦੋ ਬਈ, ਇੱਕ ਆਪਦੇ ਵਾਸਤੇ ਲਈ, ਕਿਹਨੂੰ ਲਿਆ ਦੀ ਇੱਕ।
ਉਹ ਕਿਹੜਾ ਮੇਰੇ ਰਿਸ਼ਤੇਦਾਰ ਨੇ ਵੀ ਇੱਥੇ ਭੇਜ ਦੇਣਗੇ।
ਹੈਂ ਰਿਸ਼ਤੇ ਉਹ ਢਾਬਾ ਗਾ, ਦੋ ਪੰਜਾਂ ਪੰਜਾਂ ਦੀਆਂ ਲਾ ਲੈਣਗੇ, ਦਸ ਰੁਪਈਆਂ ਦਾ ਦੋ ਪਿੰਨੀਆਂ।
ਆ ਕੇ ਆਉਣੀ ਪਊ ਉੱਥੇ ਜਾ ਕੇ। ਲੈ ਦੇਸੀ ਘਿਓ ਚਮਚਾ ਵੀ ਨਹੀਂ ਆਉਂਦਾ ਪੰਜ ਦਾ ਤਾਂ।
ਅੱਛਾ, ਤੂੰ ਜਾ ਤਾਂ ਸਹੀ, ਤੂੰ ਉਹਨਾਂ ਕੋਲੇ ਜਾ ਇੱਕ ਵਾਰੀ।
ਹੋਰ ਆਏ ਨਹੀਂ ਜਾਂਦੇ।
ਕਿਉਂ ਤੂੰ ਜਾ ਉਹਨਾਂ ਕੋਲੇ?
ਮਹਿੰਗਾ ਲੱਗਦਾ ਕੰਮ ਮੈਨੂੰ।
ਤੈਨੂੰ ਤਾਂ ਜਵਾਕ ਜਿਹਾ ਦੇਖ ਕੇ ਵੀ, ਜਵਾਕ ਜਿਹਾ ਦੇਖ ਕੇ ਵੀ ਚੱਲ ਕੋਈ ਨਾ, ਵੀ ਭੁੱਖਾ ਆਇਆ ਹੋਊਗਾ, ਉਹ ਦੇ ਦੇਣਗੇ ਦੋ ਪਿੰਨੀਆਂ।
ਹਾਂ, ਹਾਂ, ਦੂਜਾ ਮੈਂ ਭਿਖਾਰੀ ਆ।
ਲੈ, ਜ਼ਰੂਰੀ ਤਾਂ ਨਹੀਂ ਹੁੰਦਾ ਯਾਰ, ਇਨਸਾਨੀਅਤ ਵੀ ਹੁੰਦੀ ਹੈਗੀ। ਜੇ ਤੈਨੂੰ ਕਹਿ ਤਾ ਵੀ ਬਾਈ ਮੈਂ, ਜਾਂ ਉਹਨੂੰ ਐਂ ਕਹਦੀ ਮੈਂ ਘਰੇ ਬਾਈ ਬਟੂਆ ਭੁੱਲਿਆ, ਐਂ ਕਹਦੀ।
ਹਵਾ ਵਾਲੀ ਘੈਂਟ ਚੱਲਦੀ ਆ ਪਰ ਤੂੰ ਨਹੀਂ ਰਿਹਾ, ਉਹ ਕਹੂ ਉਹ ਕਹੂ ਤੂੰ ਨਹੀਂ ਰਿਹਾ ਘਰੇ।
ਹੈਂ? ਤੂੰ ਕਹੀ ਨਹੀਂ, ਕਹਿ ਬਈ ਮੈਂ ਭੁੱਲਿਆ ਯਾਰ, ਕਹਿ।
ਫੋਨ ਉਹ ਮੈਂ ਕਹੂੰ ਫੋ- ਉਹ ਕਹੂ ਫੋਨ ਤਾਂ ਹੈਗਾ, ਮਹਾ ਫੋਨ ਕਿਉਂ ਕਿਉਂ ਨਹੀਂ ਭੁੱਲਿਆ, ਉਹ ਐਂ ਕਹੂ ਫਿਰ।
ਕੀ ਕਹੂਗਾ?
ਫੋਨ।
ਹਾਂ, ਕਹਿ ਮੈਂ ਭੁੱਲਿਆ ਬਟੂਆ ਧਰ ਕੇ ਬਾਈ, ਕਹਿ ਮੈਂ ਫੋਨ ਦੇ ਉਹ ਚ ਨਾ, ਕਹਿ ਮੈਂ ਫੋਨ ਪਾ ਲਿਆ ਜੇਬ ਚ, ਕਹਿ ਮੈਨੂੰ ਪਤਾ ਨਹੀਂ ਲੱਗਿਆ, ਮੈਂ ਉਹ ਭੁੱਲ ਗਿਆ ਫੋਨ, ਕਹਿ ਮੈਂ ਚੱਕਣਾ ਨਹੀਂ ਭੁੱਲਿਆ, ਬਸ ਬਟੂਆ ਭੁੱਲਿਆ ਘਰੇ, ਕਹਿ ਕਹਿ ਦੋ ਪਿੰਨੀਆਂ ਹੈਂ, ਤੇ ਤਾਂ ਹੀ ਕਹਿਣਾ ਵੀ ਚਾਹ ਪੀਆ ਨਾਲੇ ਦੋ ਪਿੰਨੀਆਂ ਖਾਇਆ।
ਨੀਂਦ ਆਉਣ ਲੱਗ ਗਈ। ਬਸ।
ਜਾ ਵਗ ਜਾ, ਜਾ ਉੱਤਰ ਕੇ ਦੇਖ, ਹੋਰ ਬਾਹਲਾ ਸਿਆਣਾ ਇਹ ਤਾਂ।
ਹਾਂ, ਬਸ ਕੱਟ ਦੇ, ਕੱਟ ਦੇ ਬਸ।
ਦੇਖ ਬਾਹਰ ਮੌਸਮ ਦੇਖ ਕਿੰਨਾ ਵਧੀਆ ਹੋਇਆ ਪਿਆ। ਜਾ, ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਦੇਖ ਬਾਹਰ ਐ ਕਿੰਨਾ ਘੈਂਟ ਉਹ ਆ, ਦੇਖ ਮੌਸਮ, ਕਿਆ ਬਾਤ ਆ, ਮੌਸਮ ਤਾਂ ਦੇਖ।
ਦੇਖੀ ਬਾਰੇ ਬਾਲਾ ਸੋਹਣਾ ਹੈਗਾ।
ਮੈਂ ਤੁਹਾਨੂੰ ਦਿਖਾਉਣੇ ਆ, ਰਾਣਾ ਫੋਟੋਆਂ ਖਿਚਾਈ ਜਾਂਦਾ। ਇਹ ਆ ਦੇਖ, ਓਏ ਉਹ ਆ ਗਿਆ ਗੱਡੀ ਵਾਲਾ, ਜਿਹਦੀ ਗੱਡੀ ਆ, ਜਿਹਦੀ ਖੜ ਕੇ ਗੱਡੀ ਮੂਹਰੇ ਫੋਟੋਆਂ ਖਿੱਚ ਲਾ, ਖਿੱਚ ਲਾ ਫੋਟੋਆਂ।
ਇੱਥੇ ਹੋ ਜਾਂਦੇ ਆ, ਇੱਥੇ ਖਿੱਚ ਲੈਂਦੇ ਇੱਧਰਲੀ ਤੇ
ਹਾਂ, ਉਹ ਗੱਡੀ ਵਾਲਾ ਆ ਗਿਆ ਸੀ ਜਿਹਦੀ ਗੱਡੀ ਅੱਗੇ
ਇੱਥੇ ਵੜ ਜਾਂਦੇ ਆ ਬਸ ਫਿਰ ਚੱਲੋ ਠੀਕ ਆ ਜਾ।
ਲੰਗਰ ਚੱਲੀ ਜਾਂਦਾ ਇੱਧਰ।
ਚਾਹ ਫੜੀਏ।
ਹਾਂ, ਇਹਨੂੰ ਚਾਹ, ਇਹਨੂੰ ਚਾਹ ਮੈਂ ਆ ਯਾਰ, ਇਹਨੇ ਇਹਨੇ ਪੀਤੀ ਨਹੀਂ ਹੈਗੀ ਚਾਹ,
ਰੋਕੇਗਾ ਬਾਈ ਮਾੜੀ ਚਾਹ ਫੜ ਲਈ।
ਇਹਨੇ ਪੀਤੀ ਨਹੀਂ ਹੈਗੀ ਚਾਹ ਯਾਰ।
ਧੰਨਵਾਦ ਬਾਈ।
ਥੋੜੀ ਥੋੜੀ
ਧੰਨਵਾਦ, ਬਸ ਬਸ। ਚੱਲ ਬਾਈ।
ਕੱਪ, ਦੋਨੇ ਕੱਪ ਹੈ, ਇੱਕ ਪੀ ਗਿਆ ਕੱਪ ਚਾਹ ਦਾ ਇਹ, ਮੈਂ ਮੈਂ ਵੀ ਫੜਿਆ ਸੀ ਉਹ ਵੀ, ਤੇ ਦੂਜਾ ਹੁਣ ਪੀ ਜਾਂਦਾ ਇਹ।
ਇਹਦੇ ਵਿੱਚ ਚੱਟੇਗਾ ਹੁਣ ਇਹਦੇ ਵਾਲਾ
ਭੁੱਖ ਲੱਗੀ ਸੀ ਇਹਨੂੰ ਬਹੁਤ ਜ਼ਿਆਦੇ। ਗੜੇ ਦੇਖੋ ਗੜੇ।
साथ में वहाँ मिलेगा, हमें तो मिलेगा।
ਓਏ ਆ ਸੜਕ ਜਮਾ ਚਿੱਟੀ ਹੋਈ ਪਈ ਆ ਨਾ ਉਹ ਲੈ।
इसका मतलब मेरे को मिलेगा सामने।
ਇਹ ਇਹ ਰਾ- ਇਹ ਤੂੰ ਪਵਾਏ ਨੇ ਸਾਰੇ ਗੜੇ ਇਹ। ਇਹ ਅੱਜ ਤੂੰ ਆਇਆ ਨਾ ਪਹਿਲੀ ਵਾਰ, ਇਹ ਕਹਿੰਦਾ ਸੀ ਮੈਨੂੰ ਦਿਖਾ, ਉੱਥੇ ਲੈ ਕੇ ਜਾਓ ਕਹਿੰਦਾ ਤੁਸੀਂ ਚੰਡੀਗੜ੍ਹ। ਆ ਗੜੇ ਸਾਰੇ ਇਸੇ ਨਹੀਂ ਪਵਾਏ ਨੇ। ਆ ਤੁਸੀਂ ਦੇਖ ਰਹੇ ਹੋ ਸੜਕ ਜਮਾ ਚਿੱਟੀ ਹੋਈ ਪਈ ਆ। ਇਹ ਜਿੰਨੇ ਗੜੇ ਪਵਾਏ ਆ ਇਹਨੇ ਪਵਾਏ ਆ। ਆਹ ਤਾਂ ਬੇਸ਼ਰਮ ਹੀ ਆ ਬੰਦਾ, ਦੇਖਦੇ ਲੱਗਿਆ ਵਾ ਸਟੀਕਾਂ ਪਾਉਣ।
ਬੋਲਦੇ ਆ ਤੇਰੀ ਬਾਤ ਮਾਰਿਆ ਗਿਆ ਉੱਥੇ ਆ ਦੇਖ।
ਮੀਂਹ ਆ ਗਿਆ ਬਹੁਤ।
ਲੈ, ਇੱਧਰ ਲੱਗੇ ਪਿਆ ਕੰਮ ਮੁੰਡੇ ਦੇ, ਸਬਜ਼ੀ ਸੁਬਜ਼ੀ ਕੱਟੀ ਜਾਂਦੇ ਆ, ਬਣਾਉਣਗੇ ਇਹ ਹੈ।
ਚੱਲ ਦੇਖ ਰੂ।
ਤੇ ਇਹਨੂੰ ਤੁਸੀਂ ਜਾਣਦੇ ਹੋ, ਇਹ ਲ- ਤੇਰਾ ਨਾਂ ਕੀ ਆ? ਲੱਲੀ ਆ, ਹੈਨਾ? ਇਹ ਲੱਲੀ ਹੈਗੀ। ਹੈਲੋ ਕਰ ਲੱਲੀ।
ਏ ਏ ਲੱਲੀ
ਇਹ ਲੱਲੀ ਹੈ, ਤੁਸੀਂ ਵੀਡੀਓ 'ਚ ਵੀ ਦੇਖੀ ਹੋਣੀ ਆ, ਉਹ ਹੈ ਕੁੜੀ।
ਹੈਲੋ।
ਠੀਕ ਆ। ਇੱਕ ਆ ਫਿਰਦਾ, ਠੀਕ ਆ, ਇੱਕ ਆ ਸੇ ਇਹ ਵਾਲਾ ਇੱਕ।
हाथ मिलाओ, आजा आजा, हाथ मिलाओ, हेलो।
ਠੀਕ ਆ।
हाथ मिला, हाथ मिला यार।
ਤੇਰਾ ਨਾਮ ਕੀ ਆ? ਹਾਥ ਤਾਂ ਮੈਂ ਹੈ ਲੱਲੀ ਆ ਤੇਰਾ ਨਾਮ।
लल्ली। लल्ली।
ਤੇਰਾ ਨਾਂ ਕੀ ਆ ਓਏ?
मनोज भैया।
ਮਨੋਜ ਆ।
इससे भी हाथ मिलाओ।
ਇਹ ਮਨੋਜ ਆ। ਹਾਂ ਲੈ, ਹੈਲੋ ਕਰ ਲਿਆ। ਠੀਕ ਆ। ਦੇਖੋ, ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਵਿਊ ਵੀ ਬਹੁਤ ਸੋਹਣਾ। ਤੇ ਇੱਧਰ ਇਹ ਰੌਣਕਾਂ ਲਾਈ ਜਾਂਦੇ ਨੇ।
देख लू।
ਠੀਕ ਆ। ਇਹ ਵੱਡਾ ਕਿਹੜਾ? ਲੱਲੀ, ਤੂੰ ਵੱਡੀ ਆ ਹੈ ਜਾ ਵੱਡਾ ਗਾ? उम्र से आप बड़े हो या ये?
ये।
ये बड़ा है।
हाँ।
और लल्ली बोल रही है मैं बड़ी हूँ।
तो ओए
ये क्या लगाया लल्ली तूने? ये ये क्या लगा है?
बिंदी।
क्या लगाया ना? लल्ली से पूछ रहा हूँ, लल्ली क्या लगाया ये?
ये
क्या लगाया बताओ, बताओ ये क्या लगाया?
जो मांगने मांग वाला, मांग वाला, मांग वाला।
बोलो। मांग वाला लगाया है। आपकी तो शादी नहीं हुई, आपने क्यों लगाया <laughs> है लल्ली? तेरी तो शादी नहीं हुई लल्ली, तूने क्यों लगाया ये बता दे।
बता दे।
<laughs> बता।
मम्मी से कह रही थी।
शर्मा रही है ना वो। लल्ली इधर आ, ए लल्ली इधर आ, शर्माना नहीं, ठीक है।
सुनो।
संदूर लगाया है ये क- क्यों लगाया? आपकी शादी नहीं हुई।
कह दे ऐसे ही।
<laughs> ऐसे ही लगा लिया बोल।
मम्मी ने, मम्मी ने,
ऐसे ही लगाया ना? मम्मी को देख के लगाया है?
मम्मी लगा रही थी।
मम्मी ना, मम्मी लगा रही थी तो इसने लगाया है ना?
हाँ, मम्मी के साथ भी इसलिए लगा।
मम्मी को देख के लगाया ना, है ना? भी मम्मी लगाती है, मैं लगाती हूँ। ये क्या बना लिया ऐसे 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 क्या बना लिया ये?
दो मना, तीन बना रहा है।
क्या बनाया ये?
ये क्या बना है?
मनोज तू बता, ये क्या बनाया इसने? हैं लल्ली ने क्या बनाया ये? हाँ लल्ली, किसको भगाऊं?
भैया इसको भगाओ, इसको नहीं भगाओ, दोनों को रख लो और चमक को।
क्यों भगाना क्यों है? क्यों भगाना लल्ली बताओ।
ये ये मोटाई आते कर मारती है, ये मोटाई।
मारती है तेरे को? कौन मारता है तेरे को?
ये मेरी बहन से नहीं, ये कहती है बिलैया, सबसे ये बिलैया बोलती है और गाड़ी बोलती है।
अच्छा, गाली में गाली देती है ना?
ये भी दे,
ऐसा नहीं करना, ठीक है? गाली नहीं देनी किसी, ठीक है?
ये भी देती है।
गाली नहीं देनी, ठीक है?
गाली लग गए जो पागल कहता पागल वो बिलैया।
हाँ लल्ली को किसी ने गाली नहीं देनी, ठीक है? लल्ली बहुत अच्छी है, है ना लल्ली?
ओए जो तुम्हारी
अब तुझे कोई नहीं गाली देगा, ठीक है?
हमने हेलो करी भैया, देखो पीछे दे, अब तो देख लाई।
हाँ हाँ, देख रही है वो पीछे, है ना?
टांग देख ली, टांग देख ली अब।
ये देखो, ये चाय पी के आया तू? <laughs> ये वाला चाय पी के आया?
नुकना है।
बोलता नहीं है ये, ऐसे मत करो।
तेरे नाम का मारती है।
नहीं, मारना नहीं उसे, बच्चा है।
जुमेर, जुमेर, जुमेर है, जुमेर है।
तेरा नाम क्या है? क्या नाम है? लल्ली बताएगी। लल्ली इधर आ सामने।
लल्ली, लल्ली जाओ।
इसका नाम इसका नाम क्या है लल्ली?
तो जुमेर तो नुकना।
हैं?
नुकना।
नुकना है, ठीक है, ये नुकना।
नहीं, जुमेर है।
जमेर ल...
हाँ, ये नुकना तो नकली नाम है।
अच्छा, नुकना ल- नकली नाम है, इसका नाम असली क्या है?
हाँ। वीडियो बना रही है। नकली नाम जुमेर।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਬਲੌਗ ਦੇਖਣ ਲਈ, ਤੇ ਬਾਕੀ ਕਮੈਂਟ ਕਰਕੇ ਬਈ ਜਰੂਰ ਦੱਸ ਦਿਆ ਕਰੋ ਕਿ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਅੱਜ ਦਾ ਸਾਡਾ ਬਲੌਗ ਸੀਗਾ। ਤੇ ਬਾਕੀ ਸਪੋਰਟ ਸਾਰੇ 'ਚ ਕਰਿਆ ਕਰੋ ਬਾਈ ਵੱਧ ਤੋਂ ਵੱਧ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਅੱਗੇ ਬਲੌਗ ਲੈ ਕੇ ਆਈਏ।